ਲੈ ਬਈ ਮੱਲੋ,
ਹੌਲੀ ਤੁਰਦੇ ਦੀ ਤਾਂ ਬਣਾ ਲਾ ਪਹਿਲਾਂ।
ਜਿੱਦਾਂ ਨਾ ਹੁਣ ਆ ਗਈਆਂ ਵਾ ਸਰਦੀਆਂ, ਤੇ ਸਰਦੀਆਂ ਦੇ ਵਿੱਚ ਜਿਹੜੇ
ਪਾਲਕ ਦਾ ਬੀਜ ਆ।
ਸਿੱਟਿਓ।
ਆਪਣੇ ਖਾਣ ਪੀਣ ਦਾ ਸਮਾਨ ਆ, ਉਹ ਸਾਰਾ ਹੀ ਨਾ ਬਦਲ ਜਾਂਦਾ। ਆਹ ਸਾਡੇ ਕੈਲੇ ਸਾਹਿਬ ਆ, ਇਹੋ ਪਾਲਕ ਦਾ ਛਿੱਟਾ ਦੇਣ ਡਏ ਆ ਵੀ ਪਾਲਕ ਦੀ ਬਿਜਾਈ ਕਰਦੇ ਆ।
ਕੈਮਰੇ ਤੇ ਸਿੱਟਿਓ ਮਾੜੀ।
ਇਹ ਨਾ ਉੱਪਰ ਪਹਿਲਾਂ ਜ਼ਮੀਨ ਨੂੰ ਪੱਧਰੀ ਕਰਕੇ, ਸੁਹਾਗਾ ਮਾਰ ਕੇ ਤੇ ਉੱਪਰ ਛਿੱਟਾ ਦੇ ਦੇਣਾ ਪਾਲਕ ਦੀ ਬੀਜ ਦਾ, ਤੇ ਬਾਅਦ ਵਿੱਚ ਇਹਦੀਆਂ ਨਾ ਵੱਟਾਂ ਬਣਾ ਦੇਣੀਆਂ। ਤੇ ਤਕਰੀਬਨ ਤਕਰੀਬਨ ਨਾ ਵੀ ਇਹੋ ਨੌਵੇਂ ਮਹੀਨੇ ਦੇ ਵਿੱਚ ਅੱਸੂ ਦੇ ਲਾਗੇ ਛਾਗੇ ਜਾ ਕੇ ਅੱਸੂ ਚੜ੍ਹ ਜਾਂਦਾ, ਉਦੋਂ ਇਹ ਯਾਨੀ ਕਿ ਬਿਜਾਈ ਸ਼ੁਰੂ ਹੋ ਜਾਂਦੀ ਆ।
ਆਵਾਜ਼ ਦੇ ਦੋ ਯਾਰ ਉਹਨੂੰ।
ਆ ਰਿਜਰ ਦੇ ਨਾਲ ਫਿਰ ਵੱਟਾਂ ਪਾ ਦੇਣੀਆਂ, ਤੇ ਜਿਹੜੀ ਆਪਾਂ ਉਹ ਖਿਲਾਰੀ ਆ ਨਾ, ਜਿਹੜੀ ਪਾਲਕ ਦਾ ਬੀਜ ਜਿਹੜਾ ਖਿਲਾਰਿਆ ਵਾ ਹਨਾ, ਉਹਨੇ ਫਿਰ ਇਦਾਂ ਵੱਟਾਂ ਦੇ ਨਾਲ ਉੱਪਰ ਆ ਜਾਣਾ ਸਾਰਾ ਹੀ। ਠੀਕ ਆ ਜੀ, ਵੱਟਾਂ ਬਣ ਜਾਣੀਆਂ। ਤੇ ਵੱਟਾਂ ਬਣਨ ਤੋਂ ਬਾਅਦ ਵਿੱਚ ਨਾ ਇਹਨੇ ਇੱਕ ਖੇਤ ਦੇ ਵਿੱਚ ਨਾ ਦੋ ਚੀਜ਼ਾਂ ਲਾਈਆਂ, ਅੱਧੇ ਦੇ ਵਿੱਚ ਲਾਤੀ ਆ ਮੂਲੀਆਂ ਤੇ ਅੱਧੇ ਚ ਲਾਈ ਆ ਪਾਲਕ।
ਬਿਲਕੁਲ।
ਆ ਫਿਰ ਨਾਕੂ ਬੰਨ੍ਹ ਦੇਣੇ ਆ, ਨਾਕੂ ਬੰਨ੍ਹ ਕੇ ਤੇ ਫਿਰ ਇਹਨੂੰ ਲਾਉਣਾ ਆ ਪਾਣੀ।
ਉਹ ਕਹਿੰਦਾ ਗਾਈ ਫੜ ਲਈ ਰੋਸ਼ਨ ਨੇ, ਰੋਸ਼ਨ ਨੇ
ਪਾਲਕ ਦਾ ਬੀਜ ਦਿੱਤੀ ਆ, ਤੇ ਉਧਰ ਪਰਲੇ ਬੰਨੇ ਨਾ ਨਾਲ ਹੀ ਉੱਥੇ ਮੂਲੀਆਂ ਦਾ ਬੀਜ ਅਜੇ ਲਾਉਣਾ।
ਉਹ ਸੀਗੀ ਗਾਈ। ਮਤਲਬ ਅੱਜ ਆਪਾਂ ਗੱਲ ਕਰ ਰਹੇ ਹਾਂ ਥੋੜੀ ਜਿਹੀ ਖੇਤੀਬਾੜੀ ਦੇ ਉੱਪਰ, ਹੈਨਾ। ਹੁਣ ਜਿੱਦਾਂ ਸਾਰਿਆਂ ਨੂੰ ਪਤਾ ਹੀ ਆ ਵੀ ਮੌਸਮ ਬਦਲ ਰਿਹਾ ਵਾ, ਤੇ ਮੌਸਮ ਦੇ ਨਾਲ ਨਾਲ ਉਹ ਫਸਲਾਂ ਵੀ ਨਾਲ ਨਾਲ ਬਦਲੀ ਜਾਂਦੀਆਂ ਵਾ। ਜਿੱਦਾਂ ਗਰਮੀਆਂ ਨੂੰ ਗਰਮੀਆਂ ਵਾਲੀਆਂ ਤੇ ਸਰਦੀਆਂ ਨੂੰ ਸਰਦੀਆਂ ਵਾਲੀਆਂ। ਹੁਣ ਸਰਦੀਆਂ ਸ਼ੁਰੂ ਹੋਣ ਲੱਗੀਆਂ ਵਾ, ਤੇ ਸਰਦੀਆਂ ਦੇ ਜਿਹੜੇ ਮੇਵੇ ਆ, ਤਕਰੀਬਨ ਸਾਗ ਤੇ ਮੂਲੀ ਜਾਂ ਕੋਈ ਇਦਾਂ ਦੀਆਂ ਜਿਹੜੀਆਂ ਸਬਜ਼ੀਆਂ ਆ, ਉਹਦੀ ਬਿਜਾਈ ਸ਼ੁਰੂ ਹੋ ਗਈ ਆ। ਤੇ ਆਪਾਂ ਅੱਜ ਗੱਲ ਕਰਨੀ ਆ ਕੈਲੇ ਸਾਹਿਬ ਹੁਣਾਂ ਨਾਲ। ਕੈਲੇ ਸਾਹਿਬ ਹੁਣਾਂ ਨੇ ਪਹਿਲਾਂ ਇੱਥੇ ਜਾਣੀ ਕਿ ਪਾਲਕ ਬੀਜੀ
ਹਾਂਜੀ, ਪਹਿਲੋਂ ਇੱਕ ਸਾਈਡ ਤੇ ਪਾਲਕ।
ਇੱਕ, ਅੱਛਾ ਉਧਰ ਪਾਲਕ ਬੀਜੀ, ਠੀਕ ਠੀਕ ਠੀਕ
ਹਾਂ, ਉਧਰ ਪਾਲਕ, ਇੱਧਰ ਇੱਕ ਸਾਈਡ ਤੇ ਮੂਲੀ, ਦੋ ਆਈਟਮਾਂ ਇੱਕ ਖੇਤ 'ਚ।
ਠੀਕ ਆ। ਉੱਪਰ ਇੱਕ ਖੇਤ 'ਚ ਦੋ ਐਟਮ।
ਹੂੰ।
ਤੇ ਪਾਲਕ ਕਿੰਨੀ ਲੱਗੀ ਸੀ ਆਪਣੀ?
ਇਹ ਦਸ ਕਿਲੋ ਬੀਜ ਲੱਗ ਗਿਆ ਇੰਨੇ ਥਾਂ 'ਚ।
ਅੱਛਾ ਜੀ, ਦਸ ਕਿਲੋ ਬੀ
ਇਹ ਪੰਜ ਕੁ ਕਨਾਲਾਂ ਹੋਣੀਆਂ ਇਹ, ਪੰਜ ਪੰਜ ਛੇ ਕਨਾਲਾਂ ਹੋਣੀਆਂ, ਦਸ ਕਿਲੋ ਬੀਜ ਲਾਤਾ।
ਪੰਜ ਕਨਾਲਾਂ ਥਾਂ ਦੇ ਵਿੱਚ ਦਸ ਕਿਲੋ ਬੀ ਲਾਤਾ। ਤੇ ਅੱਜ ਦੇ ਇੱਧਰ ਮੂਲੀਆਂ ਵਾ,
ਇੱਧਰ ਮੂਲੀਆਂ ਦੋ ਡੱਬੇ।
ਇਹ ਵਾਲੀਆਂ ਮੂਲੀਆਂ।
ਹਾਂ,
ਤੇ ਪਾਲਕ ਦੀ ਫਸਲ ਜਿਹੜੀ ਆ ਉਹ ਕਿੰਨੀ ਟਾਈਮ 'ਚ ਹੋ ਜਾਂਦੀ ਆ?
ਉਹ ਵੀ ਹੋਈ ਜਾਂਦੀ ਤੀਹਾਂ ਪੈਂਤੀਆਂ ਤਿਆਰ।
ਤੀਹ ਪੈਂਤੀ ਦਿਨਾਂ 'ਚ ਤਿਆਰ। ਤੇ ਮੈਂ ਇੱਕ ਗੱਲ ਮੈਨੂੰ ਭੁੱਲ ਜਾਣੀ ਸੀਗੀ ਵੀ ਸਾਡਾ YouTube ਤੇ ਚੈਨਲ ਆ Bhatti Wadala, ਹਨਾ, Bhatti Wadala YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ।
ਹਾਂ ਹਾਂਜੀ,
ਤੇ ਆਪਾਂ ਗੱਲ ਕਰ ਰਹੇ ਆ ਵਡਾਲੇ ਪਿੰਡ ਦੇ ਵਿੱਚ ਕੈਲੇ ਪਰਿਵਾਰ ਦੇ ਰੋਸ਼ਨ ਵੀਰ ਦੇ ਨਾਲ। ਰੋਸ਼ਨ ਵੀਰ ਯਾਨੀ ਕਿ ਆਪਣੀ ਖੇਤੀ ਹੈ ਇਹਨਾਂ ਦੀ, ਤੇ ਬਹੁਤ ਲਗਨ ਦੇ ਨਾਲ, ਬੜੀ ਮਿਹਨਤ ਦੇ ਨਾਲ ਯਾਨੀ ਕਿ ਖੇਤੀਬਾੜੀ ਕਰਦੇ ਆ, ਤੇ ਸਤਿਗੁਰੂ ਮਿਹਰ ਕਰਨ ਵੀ ਇਹਨਾਂ ਦੀ ਮਿਹਨਤ ਨੂੰ ਫਲ ਲੱਗੇ।
ਹਨਾ ਜੀ। ਤੇ ਹੁਣ ਮੈਨੂੰ ਇਹ ਦੱਸੋ ਵੀ ਇੰਨੇ ਥਾਂ ਦੇ ਵਿੱਚ ਮੂਲੀਆਂ ਦਾ ਬੀਜ ਕਿੰਨਾ ਲੱਗ ਜਾਣਾ?
ਇਹ ਅੱਧਾ ਕਿਲੋ ਲੱਗਣਾ।
ਅੱਧਾ ਕਿਲੋ।
ਹੂੰ।
ਅੱਧਾ ਕਿਲੋ ਮੂਲੀਆਂ ਦਾ ਬੀਜ ਮੈਂ ਤੁਹਾਨੂੰ ਦਿਖਾਉਣਾ ਮੱਲੋ।
ਕਿਲੋ ਕਿਲੋ ਲੱਗਣਾ ਭੱਟੀ ਸਾਹਿਬ।
ਕਿਲੋ ਲੱਗਣਾ? ਅੱਛਾ।
ਹਾਂ, ਆ ਕਿਲੋ ਲੱਗਣਾ, ਅੱਧਾ ਅੱਧਾ ਕਿਲੋ ਦਾ ਡੱਬਾ।
ਬਈ ਅੱਛਾ, ਐਗਰੋ ਕੰਪਨੀ ਦਾ।
ਐਗਰੋ ਕੰਪਨੀ ਦਾ।
ਐਗਰੋ ਕੰਪਨੀ ਦਾ ਬੀਜ ਹਨਾ, ਤੇ ਆ ਆਇਆ ਬੀਜ। ਮਤਲਬ ਮੂਲੀ ਨਿਕਲਦੀ ਨਾ ਕਿੱਡੀ ਵੱਡੀ, ਤੇ ਆ ਹੁੰਦਾ ਉਹਦਾ ਬੀਜ ਹਨਾ। ਤੇ ਅੱਛਾ, ਜਿਹੜੀ ਇਹ ਕੰਪਨੀਆਂ ਦੇ ਬੀਜ ਆ, ਇਹਨਾਂ ਦੇ ਕੋਈ ਕੰਪਲੀਟ ਹੁੰਦੀ ਕਿ ਜਾਂ ਵਧੀਆ ਇਹਨਾਂ ਦਾ ਰਿਜ਼ਲਟ ਹੁੰਦਾ ਵਾ?
ਦੇਖੋ ਜੀ, ਜੇ ਤਾਂ ਵੀ ਮਾੜਾ ਨਿਕਲੇ ਫੇਰ ਕੰਪਲੀਟ ਕਰਦੇ ਹਾਂ ਅਸੀਂ ਬੀਆਂ ਵਾਲਿਆਂ ਨੂੰ, ਜੇ ਸਹੀ ਨਿਕਲੇ ਫੇਰ ਤਾਂ ਸੈਂਪਲ ਦੇ ਕੇ ਆਈਦਾ ਜੀ, ਬੀ ਖਰਾ ਨਿਕਲਿਆ, ਆਹ ਰਿਜ਼ਲਟ ਨਿਕਲਿਆ।
ਹੂੰ ਸਹੀ ਆ, ਵੀ ਆਹ ਰਿਜ਼ਲਟ ਨਿਕਲਿਆ ਵਾ।
ਹੋਰ
ਸਹੀ ਆ, ਠੀਕ ਆ, ਠੀਕ ਆ। ਤੇ ਅੱਜ ਇਹਦੀ ਬਿਜਾਈ ਹੋ ਰਹੀ ਆ, ਤੇ ਇਹਨੂੰ ਹੁਣ ਪਾਣੀ ਕਿੰਨੇ ਦਿਨਾਂ ਬਾਅਦ ਲਾਉਣਾ?
ਹਾਂਜੀ, ਇਹ ਆ ਬਸ ਲਾ ਦੇਣਾ ਜਾਂ ਕੱਲ੍ਹ ਨੂੰ, ਕੱਲ੍ਹ ਤਾਂ ਹੀ ਲਾ ਦੇਣਾ, ਮੇਰਾ ਕੰਮ ਥੋੜ੍ਹਾ ਜਿਹਾ ਰਹਿੰਦਾ, ਲਾ ਦੇਣਾ। ਹੁਣ ਬਾਰਿਸ਼ ਦਾ ਕੰਮ ਮੌਕਾ ਗਿਆ ਟਾਈਮ, ਹਾਂ ਕੰਮ ਖਰਾਬ ਕਰ ਦਿੱਤਾ ਸੀ।
ਠੀਕ ਠੀਕ। ਆਹੋ, ਪਹਿਲਾਂ ਤਾਂ ਮੀਂਹਾਂ ਨੇ ਫਸਲਾਂ ਮੀਂਹਾਂ ਨੇ ਫਸਲਾਂ ਲੇਟ ਕਰਤੀਆਂ ਕਾਫੀ ਨੇ ਤਾਂ ਹੁਣ ਨੂੰ ਹਨਾ।
ਹਾਂ, ਤੇ ਹੁਣ ਇਹ ਪਾਣੀ ਲਾਉਂਗੇ ਤੇ ਬੀਜ ਜੰਮਣੇ ਆ।
ਸਹੀ ਆ, ਠੀਕ ਆ, ਠੀਕ ਆ।
ਹੂੰ
ਤੇ ਆਪਾਂ ਦੂਜੇ ਬੰਨੇ ਕੀ ਬੀਜਿਆ ਫਿਰ ਉਧਰ?
ਪਾਲਕ।
ਉਧਰ ਪਾਲਕ ਲਾਤੀ।
ਹਾਂਜੀ, ਐਤਕੀ ਉੱਧਰ ਕਰ ਦਿੱਤੀ ਪਾਲਕ।
ਚਲੋ, ਉਹ ਉਹ ਥੋੜੀ ਅਗੇਤੀ ਲਾਤੀ ਨਾ ਉਹ।
ਹਾਂ, ਨਹੀਂ ਲੱਗੀਆਂ ਦੋਨੇ ਇਕੱਠੀਆਂ ਹੀ ਆ।
ਇਕੱਠੀਆਂ ਇਕੱਠੀਆਂ ਇਕੱਠੀਆਂ, ਠੀਕ ਆ, ਠੀਕ ਆ, ਠੀਕ ਆ।
ਹੂੰ ਤੇ ਯਾਨੀ ਕਿ ਇਹ ਪੰਤਾਲੀਆਂ ਦਿਨਾਂ 'ਚ ਤਿਆਰ ਹੋਊਗੀ ਮੂਲੀ।
ਅੱਛਾ ਜੀ, ਠੀਕ ਆ।
ਹੂੰ
ਇਹਦੇ ਵਿੱਚ ਪੱਟਣ ਵਾਲੀ ਹੋ ਜਾਣੀ ਹੋ ਜਾਣੀ, ਠੀਕ ਆ।
ਪੱਟਣੇ ਵਾਲੀ ਹੋ ਜਾਣੀ ਆ ਜੀ। ਹੂੰ
ਤੇ ਇਹ ਫਿਰ ਆਪ ਮੰਡੀ ਲੈ ਕੇ ਜਾਣੀ ਹੈ ਜਾਂ ਕਿਸੇ
ਦੇਖੋ ਜੀ, ਜੇ ਤਾਂ ਇੱਥੇ ਸੌਦਾ ਜੁੜ ਗਿਆ ਇੱਥੇ ਦੇ ਦੇਣੀ, ਜੇ ਨਾ ਗੱਲ ਬਣੀ ਤਾਂ ਫਿਰ ਆਪਾਂ ਆਪ ਮਿਹਨਤ ਕਰਨੀ ਆ, ਮੰਡੀ 'ਚ ਜਾਣੀ ਆ।
ਆਪ ਮਿਹਨਤ ਕਰਨੀ ਹੈ ਨਾ? ਕਿਉਂਕਿ ਪਿਛਲੀ ਵਾਰੀ ਮੇਰੇ ਖਿਆਲ ਉਹ ਦੇਤੀ ਸੀ ਉਹਨੂੰ ਹਨਾ, ਕੀ ਭੀਮ ਆ ਨਾ ਉਹਦਾ, ਭੀਮੇ ਨੂੰ ਦੇਤੀ ਸੀ, ਹਾਂ ਹਨਾ।
ਹੂੰ ਦੇਤੀ ਸੀ ਹਾਂ ਬੰਦੇ ਇੱਕ ਨੂੰ, ਭੀਮੇ ਨੂੰ। ਹੂੰ ਹੂੰ
ਤੇ ਮਤਲਬ ਉਧਰ ਹੀ ਮਾਰ ਮਾਰ ਜਾ ਬਿਜਾਈ ਹੁੰਦੀ ਦਿਖਾ ਦਈਏ, ਮੂਲੀ ਦੀ ਬਿਜਾਈ ਇਦਾਂ ਹੁੰਦੀ। ਅੱਛਾ, ਤੇ ਮੂਲੀ ਜਿਹੜੀ ਆ ਇਹਨੂੰ ਉੱਪਰ ਉੱਪਰ ਲਾਉਂਦੇ ਨਾ ਆਪਾਂ?
ਹਾਂਜੀ ਹਾਂਜੀ। ਨਹੀਂ, ਮਾੜਾ ਜਿਹਾ ਥੱਲੇ ਲਾਉਂਦੇ ਆ ਨਾ, ਨਹੁੰ ਦੀ ਮਿੱਟੀ ਪੈਣੀ ਚਾਹੀਦੀ, ਉੱਪਰ ਤਾਂ ਫਿਰ ਜਾਨਵਰਾਂ ਨੇ ਚੱਕ ਲੈਣੀ ਆ ਜੀ।
ਸਹੀ ਆ। ਤੇ ਇਹਨੂੰ ਖਾਦ ਖੂਦ ਕਿੱਦਾਂ?
ਹੂੰ ਖਾਦ ਤਾਂ ਹਲੇ ਤਾਂ ਆਪਾਂ ਪਾਈ ਨਹੀਂ, ਜਦੋਂ ਆਪਾਂ ਤਿਆਰ ਤਿਊਰ ਕਰਨੀ ਗੋਡੀਆਂ ਗੋਡੀਆਂ ਉਦੋਂ ਥੋੜ੍ਹੀ ਕੁ ਜਿਹੀ ਵੀਹ ਕੁ ਕਿਲੋ ਯੂਰੀਆ ਸਿੱਟਣੀ ਬਸ, ਬਸ ਥੱਲੇ ਵੀ ਨਹੀਂ ਪਾਈ ਐਤਕੀ।
ਸਹੀ ਆ, ਯੂਰੀਆ ਸਿੱਟ ਦੇਣਾ, ਠੀਕ ਆ, ਹਨਾ। ਵੀ ਜਾਣੀ ਕਿ ਪਾਣੀ ਨਾਲ ਹੀ ਜ਼ਿਆਦਾਤਰ, ਪਾਣੀ ਨੇ ਜ਼ਿਆਦਾ, ਜਾਣੀ ਕਿ ਕਹਿਣ ਦਾ ਭਾਵ ਕਿ ਆਰਗੈਨਿਕ ਹੀ ਹੋ ਗਈ ਹਨਾ।
ਪਾਣੀ ਨਾਲ ਹੀ ਹੋਣੀ ਆ, ਪਾਣੀ ਨਾਲ ਹੀ ਫੁੱਲਣੀ ਆ। ਹਾਂ ਹੂੰ
ਤੇ ਜਾਂ ਇਹ ਤੇ ਉਹ ਘਾਹ ਘੂ ਵਾਲੀ ਸਪਰੇਅ ਮਾਰੂਗੇ ਥੋੜੀ ਵਾਲੀ।
ਉਹ ਮਾਰੂੰਗੇ ਫੇਰ ਵੀ ਜਿਹੜੀ ਰੰਬੇ ਦੀ ਬੈਸ ਰੰਬੇ ਦੀ ਬੈਸ ਆ, ਗੋਡੀ ਇੱਕ ਕਰਨੀ ਪੈਣੀ ਆ ਸਾਨੂੰ।
ਬਿਲਕੁਲ ਬਿਲਕੁਲ।
ਹੂੰ
ਜਿਹੜਾ ਪਾਲਕ ਨੂੰ ਜਿਹੜੀ ਆਇਰਨ ਲੱਗਣੀ ਨਾ ਪਾਲਕ ਦੇ ਵਿੱਚ, ਉਹ ਬਹੁਤ ਆਇਰਨ ਹੁੰਦੀ ਹੈ, ਤੇ ਜਦੋਂ ਉਹਨੂੰ ਲੋਹਾ ਲੱਗਾ ਨਾ ਵੱਟ ਨੂੰ, ਤੇ ਉਹ ਫਟਾਫਟ ਜਾਣੀ ਕਿ ਬਾਹਰ ਨੂੰ ਆਉਂਦੀ।
ਉਹ ਯਕਦਮ ਫੇਰ ਹੂੰ ਉਹ ਘੀ ਵਾਂਗੂ ਫੇਰ ਲੱਗਦੀ ਆ ਰੰਬਾ ਜਿਹੜਾ ਫਸਲ ਘੀ ਵਾਂਗੂ ਫਸਲ ਨੂੰ ਲੱਗਦਾ ਆ।
ਬਿਲਕੁਲ ਹਨਾ, ਜਿਹੜੀ ਫਸਲ ਦੀ ਜਦੋਂ ਕਰਨੀ ਆਪਾਂ ਗੁਡਾਈ ਕਰਨੀ, ਹਾਂ।
ਇਹ ਗੁਡਾਈ ਕਰਦੇ ਆ। ਹੂੰ
ਤੇ ਹੋਰ ਹੋਰ ਕਿਹੜੀ ਕਿਹੜੀ ਫਸਲ ਬੀਜਦੇ ਆਪਾਂ?
ਹੋਰ ਦੇਖੋ ਜੀ, ਹੁਣ ਟਾਈਮ ਸਿਆਲੂ ਫਸਲਾਂ ਬੀਜਣ ਦਾ ਹੀ ਆ, ਫੁੱਲ ਗੋਭੀ, ਬੰਦ ਗੋਭੀ, ਕੀ ਐਰਾ ਵਗੈਰਾ, ਮੇਥੇ, ਧਨੀਆ, ਕਸੂਰੀ ਮੇਥੀ, ਟਾਈਮ ਹੀ ਟਾਈਮ ਆ ਜੀ ਸਾਰੀਆਂ ਫਸਲਾਂ ਦਾ।
ਬਿਲਕੁਲ ਬਿਲਕੁਲ। ਮਿਰਚਾਂ ਮਿਰਚਾਂ ਕਿੱਦਾਂ ਰਹੀਆਂ ਐਤਕੀ?
ਮਿਰਚਾਂ ਜੀ ਐਤਕੀ ਬਹੁਤ ਮੰਦੀਆਂ ਹੀ ਰਹੀਆਂ, ਇੰਨਾ ਖਾਸ ਨਹੀਂ, ਸਾਰੇ ਜ਼ਿਮੀਂਦਾਰਾਂ ਨੂੰ ਘਾਟਾ ਹੀ ਪਿਆ ਆ।
ਅੱਛਾ, ਵਧੀਆ।
ਤੜਾਈ ਦਾ ਵੀ ਨਹੀਂ ਮੁੱਲ ਮੁੜਦਾ ਸੀ, ਕਿਸ ਟਾਈਮ ਸਾਨੂੰ ਕੋਲੋਂ ਦੇਣੇ ਪੈਂਦੇ ਸੀ।
ਲਾਸਟ ਤੇ ਜਾ ਕੇ ਹੋਇਆ ਇਹਦਾ ਥੋੜਾ ਜਿਹਾ।
ਹੋਰ ਆ ਥੋੜ੍ਹਾ ਜਿਹਾ ਹੁਣ ਤੇਜ਼ੀ ਆਈ ਤਾਂ ਮਿਰਚਾਂ ਦਾ ਜ਼ੋਰ ਲੱਗ ਹਟਿਆ।
ਹਾਂ, ਮਿਰਚਾਂ ਦਾ ਜੋਰ ਲਾ ਕੇ ਹਟਿਆ, ਹੁਣ ਤਾਂ ਲਾਲ ਹੀ ਹੋ ਗਈਆਂ ਸਾਰੀਆਂ।
ਹਾਂਜੀ, ਲਾਲ ਹੋ ਗਈਆਂ।
ਤੇ ਝੋਨਾ ਲਾਇਆ ਦੀ ਕਿਤੇ?
ਨਹੀਂ ਜੀ, ਝੋਨਾ ਨਹੀਂ ਲਾਇਆ, ਕੰਮ ਹੀ ਆਪਣਾ ਇੱਦਾਂ ਦਾ, ਝੋਨਾ ਕੀ ਕਰਨਾ।
ਠੀਕ, ਬਿਲਕੁਲ।
ਹੂੰ, ਕੰਮ ਵੱਡਾ ਹੋਵੇ ਤਾਂ ਫੇਰ ਲਾਈਦਾ ਝੋਨਾ।
ਤੇ ਚਲੋ ਸਤਿਗੁਰੂ ਮਿਹਰ ਕਰਨ ਬਾਬਾ ਜੀ, ਬਹੁਤ ਬਹੁਤ ਮਿਹਨਤ ਕਰਦੇ ਆ।
ਹੋਰ ਹੂੰ
ਅੱਛਾ ਕਾਲੇ ਸਾਹਿਬ, ਇੱਕ ਹੋਰ ਦੱਸੋ ਤੁਸੀਂ ਵੀ ਮੂਲੀਆਂ ਦੀਆਂ ਕਿੰਨੀਆਂ ਯਾਨੀ ਕਿ ਬਰੀਡਾਂ ਹੁੰਦੀਆਂ ਵਾ, ਕਿੰਨੇ ਤਰ੍ਹਾਂ ਦੀ ਮੂਲੀ ਲੱਗਦੀ ਆ, ਕਿਹੜੇ ਕਿਹੜੇ ਮੌਸਮ 'ਚ, ਵੀ ਸਰਦੀਆਂ ਨੂੰ ਜਾਂ ਗਰਮੀਆਂ ਨੂੰ, ਵੀ ਕਿਹੜੀ? ਆਹ
ਦੋ ਹੀ ਆ ਜੀ ਵੈਰਾਈਟੀਆਂ, ਇੱਕ ਸਿਆਲਾਂ ਵਾਲੀ ਤੇ ਇੱਕ ਆਹ ਗਰਮੀਆਂ ਵਾਲੀ ਆ।
ਇਹ ਗਰਮੀਆਂ ਵਾਲੀ ਆ, ਠੀਕ ਆ ਜੀ।
ਹਾਂ, ਪਾਲਕ ਪੱਤਾ।
ਤੇ ਇਹਦਾ ਸਾਈਜ਼ ਕਿੱਡਾ ਕੁ ਹੋ ਜਾਂਦਾ?
ਇਹਦਾ ਸਾਈਜ਼ ਬਾਹਲਾ ਵੱਡਾ ਨਹੀਂ ਹੁੰਦਾ, ਐਡਾ ਕੁ ਹੁੰਦਾ ਬਾਹਲਾ।
ਠੀਕ ਆ। ਤੇ ਜਿਹੜੀ ਸਿਆਲਾਂ ਵਾਲੀ ਹੁੰਦੀ ਆ,
ਸਿਆਲਾਂ ਵਾਲੀ ਦਾ ਸਾਈਜ਼ ਬਹੁਤ ਵੱਡਾ ਹੁੰਦਾ।
ਉਹ ਤਾਂ ਪਿਛਲੀ ਵਾਰੀ ਮੂਲੀਆਂ ਵੇਖੀਆਂ ਕਿਹੜੀ ਕਿਹੜੀਆਂ ਸੀਗੀਆਂ, ਹੂੰ, ਬਹੁਤ ਯਾਨੀ ਕਿ ਵਾਹਵਾ ਬੜੀਆਂ ਬੜੀਆਂ ਮੂਲੀਆਂ ਨਿਕਲੀਆਂ ਸੀਗੀਆਂ।
ਹਾਂ, ਕਿੱਡੀਆਂ ਕਿੱਡੀਆਂ ਸੀ। ਹੂੰ, ਬਹੁਤ ਵੱਡੀਆਂ ਸੀ, ਉਹ ਸਿਆਲੂ ਸੀ।
ਹਾਂ, ਹਨਾ।
ਹਾਂ
ਤੇ ਹੋਰ ਕਹਿੰਦੇ ਸਾਹਿਬ ਵੀ ਇਹ ਜਾਣੀ ਕਿ ਕਈ ਮੂਲੀਆਂ ਇਦਾਂ ਦੀਆਂ ਹੁੰਦੀਆਂ ਜਿਹੜੀਆਂ ਘਰਾਂ ਵਿੱਚ ਲਾਉਂਦੇ ਉਹ ਨਿਸਰ ਜਾਂਦੀਆਂ ਕਈ ਵਾਰੀ।
ਬਈ, ਰੁੱਤ ਰੁੱਤ ਨਾਲ ਸਾਰਾ ਹਰੇਕ ਕੋਈ ਫਸਲ ਨਿਸਰ ਜਾਂਦੀ ਆ।
ਅੱਛਾ, ਵੀ ਟਾਈਮ ਤੋਂ ਬਾਹਰ ਹੋ ਜਵੇ।
ਹੂੰ, ਰੁੱਤ ਰੁੱਤ ਨਾਲ। ਹਾਂ,
ਠੀਕ ਆ।
ਆਪਾਂ ਹੁਣ ਦੇਸੀ ਮੂਲੀ ਹਾਈਬ੍ਰਿਡ ਆਪਾਂ ਲਾਉਂਦੇ ਆ, ਲੰਮੀ ਮੂਲੀ, ਉਹ ਜਦੋਂ ਗਾਂ ਨੂੰ ਫਰਵਰੀ ਮਹੀਨਾ ਆ ਜਾਵੇ ਜਾਂ ਨਾ ਮਾਰਚ, ਉਦੋਂ ਨਿਸਰਨੀ ਸ਼ੁਰੂ ਹੋ ਜਾਂਦੀ ਹੈ। ਠੰਡ ਜੋ ਮੁੱਕ ਘਟਦੀ ਜਾਂਦੀ ਹੈ, ਟਾਈਮ ਖਤਮ ਹੋਈ ਜਾਂਦਾ, ਉਹਦੀਆਂ ਗੰਦਲਾਂ ਕੱਢਣ ਲੱਗ ਜਾਂਦੀ ਹੈ।
ਅੱਛਾ, ਬਿਲਕੁਲ। ਹੂੰ, ਗਦਲਾ, ਹਾਂ ਗਦਲਾ।
ਹੂੰ,
ਤੇ ਕਹਿੰਦੇ ਸਾਹਿਬ ਇੱਕ ਇਹ ਵੀ ਗੱਲ ਦੱਸੋ ਵੀ ਮੂੰਗਰਾ ਕਿੱਦਾਂ ਆਪਾਂ ਬਣਾਉਂਦੇ ਆ ਇਹਦੇ ਉੱਤੇ?
ਇਹ ਮੂਲੀਆਂ ਤੋਂ ਮੂੰਗਰਾ ਬਣਦਾ ਜੀ।
ਮੂਲੀਆਂ ਤੇ ਮੂੰਗਰਾ ਬਣਦਾ ਆ।
ਹਾਂ
ਹਾਂ, ਮੂੰਗਰੇ ਦੇ ਵਿੱਚ ਹੀ ਆ ਵੀ ਹੁੰਦਾ ਵਾ, ਹਨਾ।
ਹਾਂ, ਹੋਰ ਜਦੋਂ ਨਿਸਰ ਗਏ ਮੂਲੀ, ਸਮਝ ਲਾ ਮੂੰਗਰੇ ਸ਼ੁਰੂ ਹੋ ਜਾਣੇ ਲੱਗਣੇ, ਹੋਰ ਚਿੱਟੇ ਚਿੱਟੇ ਫੁੱਲ ਆਉਣ ਲੱਗ ਜਾਣੇ ਆ ਜੀ।
ਹੂੰ, ਮੂੰਗਰੇ ਸ਼ੁਰੂ ਹੋ ਜਾਣੇ ਆ ਚਿੱਟੇ ਚਿੱਟੇ ਫੁੱਲ। ਤੇ ਕਈ ਵਾਰੀ ਮੂਲੀ ਵੱਢ ਕੇ ਫੇਰ ਦੁਬਾਰਾ ਡੱਕ ਲਾਉਂਦੇ ਹੁੰਦੇ
ਆਹੋ, ਮੂੰਗਰੇ ਤੋਂ
ਵੀ ਮੂੰਗਰੇ ਆ ਜਾਣਾ ਉਹਦੇ ਉੱਤੇ।
ਮੂੰਗਰੇ ਆ ਜਾਣ।
ਸਹੀ ਆ। ਤੇ ਆਪਾਂ ਕਦੀ ਕੀਤਾ ਇਹ ਯਾਨੀ ਕਿ ਪ੍ਰੋਸੈਸ?
ਹੂੰ, ਘੱਟ ਵੱਧ ਹੀ ਕੀਤਾ ਇਹ।
ਇਹ ਪ੍ਰੋਸੈਸ ਵਿੱਚ ਨਹੀਂ ਆਇਆ ਆਪਾਂ ਤਾਂ ਮੂਲੀ ਲਾ ਕੇ ਤੇ ਮੂਲੀ ਭੇਜ ਦੇਣੀ ਬਸ, ਹਨਾ।
ਹੂੰ ਹੂੰ ਹਾਂ, ਮੂਲੀ ਲਾ ਕੇ ਮੂਲੀ ਵੇਚਦੀ, ਜੇ ਨਾ ਕਿਤੇ ਨਾ ਵਿਕਦੀ ਫਿਰ ਜ਼ਿਮੀਂਦਾਰ ਮੂੰਗਰੇ ਰੱਖ ਲੈਂਦੇ ਆ, ਜੇ ਨਾ ਰੇਟ ਰੂਟ ਮਿਲੇ।
ਬਿਲਕੁਲ, ਹਨਾ।
ਮਾੜੀਆਂ ਮੋਟੀਆਂ ਬੈਡਲੀਆਂ ਕਰ ਲੈਣੀਆਂ, ਪੱਟ ਕੇ ਵੇਚ ਦੇਣੀਆਂ, ਫਿਰ ਮੂੰਗਰੇ ਹੋ ਜਾਂਦੇ, ਫਿਰ ਮੂੰਗਰੇ ਵੱਲ ਹੋ ਜਾਂਦੇ, ਤੋੜਨ ਲੱਗ ਜਾਂਦੇ ਆ।
ਆਹ ਬਿਲਕੁਲ ਬਿਲਕੁਲ, ਯਾਨੀ ਕਿ ਡਬਲ ਖੇਤੀ ਨਿਕਲ ਆਉਂਦੀ ਹੈ।
ਹੂੰ, ਹੋਰ ਹੂੰ,
ਹਾਂ। ਅੱਛਾ, ਆਪਣੇ ਕਾਲੇ ਸਾਹਿਬ ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਆਹ ਯਾਨੀ ਕਿ ਸਿਆਲੂ ਪਹਿਲੀ ਫਸਲ ਦਾ ਜਿਹੜਾ ਤੁਸੀਂ ਜਾਣਕਾਰੀ ਦਿੱਤੀ ਆ।
ਹਾਂਜੀ,
ਤੇ ਮੰਨ ਲਓ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ ਵੀ ਹੱਸਦੇ ਰਹੋ, ਵਸਦੇ ਰਹੋ, ਖੁਸ਼ੀਆਂ ਮਾਣੋ ਤੇ ਹਰੀਆਂ ਸਬਜ਼ੀਆਂ ਆਪਣੇ ਜਿਹੜੇ ਆ ਡੇਲੀ ਰੂਟੀਨ ਦੇ ਵਿੱਚ ਨਾ ਜ਼ਰੂਰ ਇਹਨਾਂ ਦਾ ਸੇਵਨ ਕਰਿਆ ਕਰੋ। ਇਹਨਾਂ ਦੇ ਵਿੱਚ ਬੜੇ ਪ੍ਰੋਟੀਨ ਮਿਲਦੇ ਆ, ਸਿਹਤ ਨੂੰ ਠੀਕ ਰੱਖਦੇ ਆ, ਤੇ ਜੇ ਸਿਹਤਾਂ ਠੀਕ ਆ ਤਾਂ ਸਾਰਾ ਕੁਝ ਠੀਕ ਰਹਿੰਦਾ।
ਸ- ਸਭ ਕੁਝ ਸਹੀ ਆ।
ਠੀਕ ਆ ਜੀ ਕਾਲੇ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ,
ਤੁਹਾਡਾ ਵੀ ਬਹੁਤ ਬਹੁਤ ਯੂਟਿਊਬ ਆਉਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਹੂੰ, ਹਾਂ।
ਭਰਾ ਨੇ ਨਾ ਉਦਣ ਹੀ ਪਾਣੀ ਲਾ ਤਾ। ਫਿਰ ਪਾਣੀ ਐਨ ਬੜੇ ਪਿਆਰ ਦੇ ਨਾਲ ਲਾਇਆ। ਤੇ ਆਪਾਂ ਸਾਰਿਆਂ ਨੂੰ ਪਤਾ ਹੀ ਆ ਵੀ ਜਿਹੜੀ ਫਸਲ ਆ ਨਾ, ਫਸਲ ਨੂੰ ਜਿੰਨੀ ਦੇਰ ਤੱਕ ਪਾਣੀ ਨਾ ਲੱਗੇ ਤੇ ਫਿਰ ਉਹ ਜੰਮਦੀ ਨਹੀਂ, ਫੁੱਟਦੀ ਨਹੀਂ ਉਹ। ਤੇ ਪਾਣੀ ਦੇ ਨਾਲ ਹੀ ਸਾਰਾ ਕੁਛ ਆਪਣਾ ਜਨ ਜੀਵਨ ਜਿਹੜਾ ਨਾ ਉਹ ਚੱਲਦਾ ਵਾ। ਤੇ ਇਹਦੇ ਵਿੱਚ ਜਿੱਦਾਂ ਪਹਿਲਾਂ ਦੱਸਿਆ ਨਾ ਰੌਸ਼ਨ ਵੀਰੇ ਨੇ ਵੀ ਆਪਾਂ ਇਹਦੇ ਵਿੱਚ ਕੋਈ ਖਾਦ ਖੂਦ ਨਹੀਂ ਪਾਈ, ਬਈ ਵੀ ਕੋਈ ਐਸੀ ਦਵਾਈ ਦਵੂਈ ਨਹੀਂ ਪਾਈ ਕੋਈ ਵੀ, ਤੇ ਬਸ ਯੂਰੀਆ ਦਾ ਛਿੱਟਾ ਦੇਣਾ ਵਾ। ਤੇ ਉਹਦੇ ਨਾਲ ਹੀ ਤਕਰੀਬਨ ਇਹ ਦੇਖਿਓ ਮੂਲੀਆਂ ਜਦੋਂ ਨਾ ਵੱਡੀਆਂ ਹੋਈਆਂ ਤੇ ਉਦੋਂ ਵੀ ਤੁਹਾਨੂੰ ਇਹ ਦਿਖਾਵਾਂਗੇ ਆਪਾਂ ਜ਼ਰੂਰ। ਤੇ ਪਾਲਕ ਵੀ ਜਿਹੜੀ ਵੱਡੀ ਹੁੰਦੀ ਆ ਨਾ, ਵੱਡੀ ਹੋ ਕੇ ਜਦੋਂ ਵੱਢਣੀ ਆ ਉਹ ਵੀ ਦਿਖਾਵਾਂਗੇ। ਤੇ ਹੋ ਸਕਦਾ ਤੁਹਾਨੂੰ ਨਾ ਇੱਥੋਂ ਦੀ ਪਾਲਕ ਦਾ ਆਪਾਂ ਸਾਗ ਬਣਿਆ ਵੀ ਦਿਖਾਈਏ, ਠੀਕ ਆ ਜੀ। ਤੇ ਜਿਹੜੀਆਂ ਤਾਜ਼ੀਆਂ ਤਾਜ਼ੀਆਂ ਸਬਜ਼ੀਆਂ ਨਾ, ਉਹਨਾਂ ਨੂੰ ਛਕਣ ਦਾ ਮਤਲਬ ਨਜ਼ਾਰਾ ਹੀ ਕੁਛ ਹੋਰ ਆ, ਹੈ ਨਾ ਜੀ। ਤੇ ਇਹ ਪਾਣੀ ਲਾ ਤਾ ਵੀਰ ਨੇ ਸਾਡੇ ਕੈਲੇ ਸਾਹਿਬ ਉਹਨਾਂ ਨੇ ਵੀ, ਬਹੁਤ ਮਿਹਨਤ ਕਰਦਾ ਮੁੰਡਾ ਤਕਰੀਬਨ ਬਈ ਸੁੱਖ ਨਾਲ ਕਹਿੰਦੇ ਹੁੰਦੇ ਮਿਹਨਤ ਨੂੰ ਹੀ ਫਲ ਲੱਗਦੇ ਆ। ਤੇ ਮਿਹਨਤ ਕਰਨ ਦੇ ਵਿੱਚ ਸਾਡੇ ਜਿਹੜੇ ਕੈਲੇ ਸਾਹਿਬ ਆ ਨਾ, ਉਹ ਪਿੱਛੇ ਨਹੀਂ ਹਟਦੇ ਉਹ ਵੀ, ਯਾਨੀ ਕਿ ਵਾਹਵਾ, ਯਾਨੀ ਕਿ ਇਹਨਾਂ ਦੇ ਪੁਰਖੇ ਵੀ ਤਕਰੀਬਨ ਕਾਫੀ ਮਿਹਨਤ ਕੀਤੀ ਉਹਨਾਂ ਨੇ ਵੀ। ਤੇ ਮੈਂ ਤਕਰੀਬਨ ਇਹਨਾਂ ਨੂੰ ਬਚਪਨ ਤੋਂ ਹੀ ਦੇਖਦਾ ਆਇਆ, ਇਹਨਾਂ ਦੇ ਬਾਪੂ ਜੀ ਹੁਣਾਂ ਨੂੰ ਵੀ ਦੇਖਦੇ ਰਹੇ ਆਪਾਂ। ਤੇ ਵੀ ਯਾਨੀ ਕਿ ਮਿਹਨਤ ਜਿਹੜੀ ਆ ਫਸਲ ਆ ਜਾਂ ਕੋਈ ਵੀ ਕੰਮ ਆ ਨਾ, ਮਿਹਨਤ ਮੰਗਦਾ ਹੀ ਮੰਗਦਾ ਵਾ। ਤੇ ਆਹ ਫਿਰ ਦਵਾ ਦਾ ਛਿੜਕਾਅ ਕੀਤਾ ਉੱਪਰ। ਇਹ ਦਵਾ ਇਸ ਕਰਕੇ ਆ ਵੀ ਮਾੜਾ ਮੋਟਾ ਨਾ ਜਿਹੜਾ ਘਾਹ ਘੂਹ ਡੀਲਾ ਡੂਲਾ ਜਿਹੜਾ ਵਾ ਹਨਾ, ਵੀ ਉਹ ਨਾ ਜੰਮ ਪਵੇ ਨਾਲ, ਕਿਉਂਕਿ ਜਦੋਂ ਘਾਹ ਫੂਸ ਜਿਹਾ ਜੰਮ ਪੈਂਦਾ ਵਾ ਤੇ ਫਿਰ ਉਹ ਫਸਲ ਨੂੰ ਨਾ ਓਨੀ ਪੋਸ਼ ਪੌਸ਼ਟਿਕ ਆ ਮਿਲਦਾ ਨਹੀਂ, ਓਨਾ ਓਨਾ ਪੋਸ਼ਣ ਮਿਲਦਾ ਨਹੀਂ, ਤੇ ਉਹ ਫਿਰ ਘਾਹ ਫੂਸ ਜਿਹਾ ਜ਼ਿਆਦਾ ਵੱਧ ਜਾਂਦਾ ਵਾ, ਹਨਾ। ਤੇ ਇਸੇ ਕਰਕੇ ਆ ਦਵਾਈ ਜਿਹੜੀ ਆ ਉਹ ਘਾਹ ਤੋਂ ਪਾਤੀ ਆ, ਜਿਵੇਂ ਵੀ ਯਾਨੀ ਕਿ ਆਪਣੀ ਫਸਲ ਜੰਮਣ ਤੋਂ ਪਹਿਲਾਂ ਹੀ ਬਈ ਉਹਦਾ ਥੋੜ੍ਹਾ ਬਚਾਅ ਹੋ ਜਾਵੇ ਨਾ ਫਸਲ ਦਾ। ਤੇ ਆਹ ਟੈਂਕੀ ਪਈ ਆ, ਹਨਾ ਜੀ। ਇਹ ਸਾਡੇ ਗੁਰਪ੍ਰਤਾਪ ਸਿੰਘ ਹੁਣੀ ਕੈਮਰਾਮੈਨ, ਉਹਨਾਂ ਨੇ ਟੈਂਕੀ ਦੇ ਪੋਜ ਵੀ ਲਾਏ ਵਿੱਚ। ਤੇ ਆਹ ਮੰਨ ਲਓ ਤਕਰੀਬਨ ਨਾ ਚੌਂ ਪੰਜਾਂ ਦਿਨਾਂ ਬਾਅਦ ਬਈ ਜੰਮ ਪਏ ਆ ਆਹ ਮੂਲੀਆਂ ਵਾ, ਤੇ ਪਹਿਲਾਂ ਜਿਹੜੀ ਵੇਖੀ ਸੀ ਉਹ ਪਾਲਕ ਸੀਗੀ। ਬਾਕੀ ਵਾਹਿਗੁਰੂ ਮਿਹਰ ਕਰੇ ਬਈ ਆਪਾਂ ਆਪਣੇ ਜਿਹੜੇ ਭੋਜਨ ਆ ਨਾ, ਉਹਦੇ ਵਿੱਚ ਹਰੀਆਂ ਸਬਜ਼ੀਆਂ ਦਾ ਜਿਹੜਾ ਹੈ ਨਾ, ਉਹਨੂੰ ਆਪਾਂ ਐਡ ਕਰਿਆ ਕਰੀਏ ਜੀ।